ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਭਾਣਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਘਰੇਲੂ ਪਰਿਵਾਰ ਦੇ ਕੋਲੇ ਇੱਕ ਘਰੇ ਰੱਖੇ ਹੋਏ ਪਸ਼ੂਆਂ ਦੇ ਵਿੱਚੋਂ ਇੱਕ ਝੋਟੀ ਵਿਕਰੀ ਵਾਲੀ ਆ, ਇਹਦੀ ਵੀਡੀਓ ਤੁਹਾਡੇ ਨਾਲ ਕਰਦੇ ਆ ਸਾਂਝੀ। ਸੂਈ ਸਵਾਈ ਆ, ਕਿੰਨੇ ਸਮੇਂ ਦੀ ਸੂਈ ਆ, ਇਹਦਾ ਲੇਖਾ ਜੋਖਾ ਜਿਹੜਾ ਆਪਾਂ ਮਾਲਕਾਂ ਤੋਂ ਪੁੱਛਦੇ ਆ, ਕਿੰਨੇ ਕੁ ਦੁੱਧ ਤੇ ਚੱਲਦੀ ਉਹ ਵੀ ਪੁੱਛਦੇ ਆ, ਕੀ ਰੇਟ ਰਹੂਗਾ। ਜਿਹੜੇ ਭਰਾ ਦੇ ਪਸੰਦ ਆ ਜਾਂਦੀ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਘਰੇਲੂ ਪਰਿਵਾਰ ਕੋਲੋਂ ਤੁਹਾਨੂੰ ਇੱਕ ਝੋਟੀ ਜਿਹੜੀ ਵਿਕਰੀ ਵਾਲੀ, ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ, ਠੀਕ ਤੁਸੀਂ ਸੁਣਾਓ? ਹਾਂਜੀ, ਕਿਰਪਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਗਏ।
ਮੇਰਾ ਨਾਮ ਹਰਤੇਜ ਸਿੰਘ ਸਨ of Harbans Singh, ਪਿੰਡ ਭਾਣਾ ਜੀ, ਜ਼ਿਲ੍ਹਾ ਫਰੀਦਕੋਟ।
ਓਕੇ, ਆਪਣਾ ਚਮੇਲੀ ਵਾਲੇ ਰਾਹ ਤੇ ਘਰ ਆ ਹਨਾ?
ਹਾਂਜੀ, ਚਮੇਲੀ ਰੋਡ 'ਤੇ ਘਰ ਆ ਜੀ ਆਪਣਾ।
ਚਮੇਲੀ ਰੋਡ ਤੇ, ਕਈ ਵਾਰੀ ਫੋਨ ਨਾਮ ਹੀ ਲੱਗੇ, ਮਿਸਤਰੀ ਲੱਗੇ ਆ ਤੇ ਉੱਤੇ ਰੋਡ ਤੇ ਕੋਠੀ ਆ।
ਜੀ ਜੀ। ਹਾਂਜੀ ਹਾਂਜੀ ਹਾਂਜੀ। ਮੈਂ
ਨੰਬਰ ਜਿਹੜਾ ਆਪਾਂ ਚਲਾਉਣਾ ਉਹ ਕਿੰਨਾ?
ਨੰਬਰ ਆਪਣਾ ਜੀ ਅਠਾਨਵੇਂ ਸੱਤ ਸੌ ਬਾਹਠ ਛਿਆਨਵੇਂ ਦੋ ਸੌ ਇਕਹੱਤਰ, ਅਠਾਨਵੇਂ ਸੱਤ ਸੌ ਬਾਹਠ ਛਿਆਨਵੇਂ ਦੋ ਸੌ ਇਕਹੱਤਰ। ਇੱਕ ਨੰਬਰ ਹੋਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਅਠੱਤੀ ਜ਼ੀਰੋ ਅਠਾਹਠ ਪੈਂਹਠ।
ਹਾਂਜੀ,
ਐਂ ਹੁੰਦਾ ਕਈ ਵਾਰੀ ਇੱਕ ਨੰਬਰ 'ਤੇ ਗੱਲ ਨਹੀਂ ਹੁੰਦੀ ਦੂਜੇ 'ਤੇ।
ਹਾਂ, ਨਾ ਲੱਗੇ ਬਾਈ ਦੀ ਵੀ ਹਨਾ, ਤੇ ਦੂਜਾ ਲਾ ਲੂਗਾ ਕੋਈ ਭੈਣ ਭਰਾ, ਖਰਾਬ ਨਾ ਹੋਵੇ।
ਹਾਂਜੀ ਹਾਂਜੀ
ਤੇ ਆਪਣੇ ਘਰ ਦੀ ਝੋਟੀ ਨਾ ਵੀਰੇ,
ਹਾਂਜੀ ਹਾਂਜੀ ਹਾਂਜੀ, ਘਰ ਦੀ ਹੈ, ਦੂਜੇ ਸੂਏ ਝੋਟੀ ਹੈ ਜੀ।
ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦੀ ਝੋਟੀ ਦੂਜਾ ਸੂਆ।
ਕੋਈ ਨਹੀਂ, ਘਰ ਦੀ ਬਿਲਕੁਲ।
ਵੀਰੇ ਕਿੰਨੇ ਦਿਨਾਂ ਦੀ ਸੂਈ, ਕਿੰਨੇ ਦੁੱਧ ਤੇ ਆ ਗਈ ਆ?
ਤਕਰੀਬਨ ਬਾਈ ਇਹ ਵੀਹ ਕੁ ਦਿਨ ਦੀ, ਪੰਦਰਾਂ ਤੋਂ ਅਠਾਰਾਂ ਤੋਂ ਵੀਹ ਦਿਨ ਦੀ ਸੂਈ ਹੋਈ ਹੈ।
ਪੰਦਰਾਂ ਅਠਾਰਾਂ ਦਿਨਾਂ ਦੀ ਸੂਈ ਵੀ ਆ।
ਹਾਂਜੀ ਹਾਂਜੀ।
ਹੁਣ ਕਿੰਨੀਆਂ ਧਾਰਾਂ ਇਹਦੇ ਕੋਲੇ ਜਿਹੜੀਆਂ ਕੋਈ ਭੈਣ ਭਰਾ ਕੇ ਚੋਣਾ ਚਾਹਵੇ? ਤੇ
ਤਕਰੀਬਨ ਇਸ ਟਾਈਮ ਜੀ ਇਹ ਥੱਲੇ ਬਾਈ ਦਸ ਕਿਲੋ ਤੋਂ ਲੈ ਗਿਆਰਾਂ ਕਿਲੋ ਦੁੱਧ ਤਿਆਰ ਆ।
ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਠੀਕ ਆ, ਓਕੇ ਰਿਪੋਰਟ। ਚੋਣ ਚਾਣ ਦੀ ਓਕੇ ਵੀਰੇ?
ਚੋਣ ਦੀ ਬਿਲਕੁਲ ਸਹੀ ਹੈ ਜੀ, ਘਰ ਦੀ ਹੈ।
ਠੀਕ ਆ। ਬੱਚਾ ਕੱਟੀ ਆ, ਕੱਟੀ ਵੀ ਚੰਗੀ ਆ ਹਨਾ?
ਬੱਚਾ ਮਗਰ ਕੱਟੀ। ਹਾਂਜੀ ਹਾਂਜੀ ਹਾਂਜੀ, ਵਧੀਆ ਇਹਦਾ ਇੰਜੈਕਸ਼ਨ ਲਵਾਇਆ ਹੋਇਆ ਹੈ ਜੀ।
ਹਾਂ ਵੀ ਚੰਗੇ ਟੀਕੇ ਦੀ ਆ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਕੱਢੀ ਬਾਹਰ, ਇਹਦੀ ਤੋਰ ਕਰਾਈਏ ਚੈੱਕ ਆਪਾਂ ਭੈਣਾਂ ਭਰਾਵਾਂ ਨੂੰ।
ਹਾਂਜੀ।
ਜੇ ਅੰਦਰ ਨੂੰ ਲੈ ਕੇ ਜਾਣੀ ਅੰਦਰ ਨੂੰ ਲੈ ਜਾ, ਜਿੱਧਰ ਨੂੰ ਤੁਰ ਪੂਗੀ ਉਧਰ ਨੂੰ ਹੀ ਲੈ ਜਾ। ਮੈਂ ਕਈ ਵਾਰੀ ਘਰ ਦੇ ਪਸ਼ੂ ਨਾ ਡਰਦੇ ਹੁੰਦੇ ਆ। ਅਹ ਸੱਜਣੋ, ਇੱਥੋਂ ਵੇਲ ਕੱਦ ਕਾਠ ਦਾ ਅੰਦਾਜ਼ਾ ਲਾ ਲਓ। ਦੇਖੋ ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਚੋਣ ਵੀਰ ਕਹਿੰਦਾ ਓਕੇ ਰਿਪੋਰਟ ਆ, ਤੇ ਕੱਦ ਕਾਠ ਸੋਹਣਾ ਵਾ। ਇਹ ਇੱਥੋਂ ਲਾਓ ਗੈਸ, ਕੋਈ ਨਹੀਂ ਲੈ ਚਲੋ ਵੀਰੇ। ਆ ਇਹਦਾ ਬੱਚਾ ਜਿਹਦੇ ਤੇ ਚਲੇ ਗਈ ਆ। ਦਸ ਤੋਂ ਗਿਆਰਾਂ ਦੁੱਧ ਤਿਆਰ ਆ। ਰੇਟ ਜਿਹੜਾ ਵੀ ਭਰਾ ਹਰੀ ਕਰਨਗੇ ਉਹ ਆਪਾਂ ਤੁਹਾਡੇ ਨਾਲ ਪੁੱਛ ਕੇ ਵੀਰ ਤੋਂ ਸਾਂਝਾ ਕਰ ਦੇਣਾ। ਬੰਦ ਵੀਰੇ, ਕੋਈ ਗੱਲ ਨਹੀਂ। ਦੇਖੋ ਤੇ ਜੇ ਕੋਈ ਸੱਜਣ ਚੰਗੀ ਸਾਂਭੇ ਤੇ ਹੋਰ ਵੀ ਦੁੱਧ ਵਧਣ ਦੇ ਚਾਂਸ ਇਹਦੇ ਹੈਗੇ ਆ। ਤੇ ਵੀਰ ਜੀ ਕੀ ਰੇਟ ਕਰੀਏ ਇਹਦਾ ਆਪਾਂ, ਜਿਹੜਾ ਕੋਈ ਭੈਣ ਭਰਾ ਲੈਣੀ ਚਾਹਵੇ ਤੇ ਫਿਰ ਆਪਣੇ ਨਾਲ ਕਰੇ ਸੰਪਰਕ, ਹਨਾ?
ਰੇਟ ਬਾਈ ਇਹਦਾ ਤਕਰੀਬਨ ਇੱਕ ਲੱਖ ਪੰਦਰਾਂ ਹਜ਼ਾਰ।
ਇਹਦਾ ਰੇਟ ਕਰਦੇ ਆ ਇੱਕ ਲੱਖ ਤੇ ਆਪਾਂ ਪੰਦਰਾਂ ਹਜ਼ਾਰ। ਦੇ ਕਿੰਨੇ ਦੀ ਦੇਵਾਂਗੇ ਵੀਰੇ ਯਾਰ? ਰੇਟ ਤਾਂ ਭਾਵੇਂ ਆਪਾਂ ਜਿੰਨਾ
ਇਹ ਬਾਈ ਜੋ ਘਰ ਦਾ ਕੋਈ ਸੱਜਣ ਮਿੱਤਰ ਹੋਵੇ ਘਰੇ ਕੋਈ ਕਰ ਲਾਂਗੇ, ਕੋਈ ਜਿਵੇਂ ਹੋਊਗਾ ਸਿਸਟਮ।
ਠੀਕ ਆ, ਜਿਵੇਂ ਦਾ ਵੀ ਕੋਈ ਸੱਜਣ ਫੋਨ ਲਾ ਕੇ ਹਨਾ ਰੇਟ ਲਾਵੇ ਆ, ਇਹਦਾ ਕਰਾਂਗੇ ਨਾ, ਮੰਨ ਕੇ ਚੱਲ ਗਏ।
ਹਾਂਜੀ ਹਾਂਜੀ, ਨਹੀਂ ਮਾਨਤਾਨ ਕਰਾਂਗੇ ਬਾਈ ਯਾਰ।
ਠੀਕ ਹੈ, ਠੀਕ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦੀ ਡਿਮਾਂਡ ਆ ਸੱਜਣੋ, ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜੇ ਉਹ ਤੁਹਾਡੇ ਤੇ ਡਿਪੈਂਡ ਆ। ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ, ਇਹ ਝੋਟੀ ਵਿਕਾਊ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।